ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡੀ ਆਪਣੀ ਕਿਰਨ ਤੇ ਆਪਣੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ, ਕਮੈਂਟਸ ਕਰੋ ਜੀ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਅੱਜ ਮੈਂ ਬਣਾ ਰਹੀ ਹਾਂ ਸਿੰਪਲ ਤਰੀਕੇ ਨਾਲ, ਬਿਲਕੁਲ ਪੰਜਾਬੀ ਤਰੀਕੇ ਨਾਲ ਦਾਲ ਅਤੇ ਚਾਵਲ ਚੁੱਲ੍ਹੇ ਤੇ ਤਿਆਰ ਕੀਤੇ ਹੋਏ। ਹਾਂਜੀ, ਹੁਣ ਆਪਾਂ ਅੱਗ ਮਚਾ ਰਹੇ ਹਾਂ ਤੇ ਅੱਗ ਮਚਾਉਣ ਲਈ ਮੈਂ ਜੋ ਵੀ ਮੇਰੇ ਬੱਚੇ ਕੁਰਕੁਰੇ, ਲੇਜ਼ ਵਗੈਰਾ ਖਾਂਦੇ ਆ, ਉਸਦੇ ਪੈਕੇਟ ਯੂਜ਼ ਕਰਦੀ ਹਾਂ ਤਾਂ ਕਿ ਆਪਣੇ ਘਰ ਦਾ ਜਿਹੜਾ ਆਲਾ ਦੁਆਲਾ ਉਹ ਸਾਫ਼ ਰਹੇ। ਇਹਨਾਂ ਨੂੰ ਬਾਹਰ ਕਦੇ ਵੀ ਨਹੀਂ ਸੁੱਟਦੇ ਪੈਕੇਟ ਨੂੰ, ਅਸੀਂ ਅੱਗ ਮਚਾਉਣ ਲਈ ਯੂਜ਼ ਕਰਦੇ ਹਾਂ। ਦੇਖੋ ਕਿੰਨੀ ਵਧੀਆ ਅੱਗ ਮਚ ਰਹੀ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੇਲ ਪਾਵਾਂਗੇ। ਹਾਂਜੀ, ਆਪਣਾ ਤੇਲ ਹੈ ਜਿਹੜਾ ਉਹ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਲੂਣ ਮਿਰਚ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਤੇਲ ਅਲੱਗ ਹੋ ਗਿਆ ਹੈ। ਇਸ ਵਿੱਚ ਪਾਣੀ ਐਡ ਕਰਾਂਗੇ। ਮੂੰਗੀ ਮਸਰੀ ਦੀ ਦਾਲ। ਹਾਂਜੀ, ਆਪਣੀ ਦਾਲ ਰਿੱਝ ਗਈ ਆ, ਬਸ ਥੋੜੀ ਜਿਹੀ ਕੱਚਾ, ਥੋੜੀ ਜਿਹੀ ਹੋਰ ਸੇਕ ਲੱਗ ਜੇ। ਹਾਂਜੀ, ਆਪਣੀ ਦਾਲ ਹੈ ਜਿਹੜੀ ਉਹ ਚੰਗੀ ਤਰ੍ਹਾਂ ਘੁਲ ਕੇ ਤਿਆਰ ਹੋ ਚੁੱਕੀ ਹੈ। ਹਾਂਜੀ, ਮੈਂ ਲਏ ਇੱਕ ਗਲਾਸ ਚਾਵਲ ਅਤੇ ਉਹੀ ਢਾਈ ਗਲਾਸ ਪਾਣੀ ਲਵਾਂਗੇ। ਅਤੇ ਚਾਵਲ ਪਾ ਦਾਂਗੇ ਨਾਲ ਦੀ ਨਾਲ। ਤੇ ਆਪਦੇ ਟੇਸਟ ਦੇ ਅਨੁਸਾਰ ਇਹਦੇ ਵਿੱਚ ਨਮਕ ਐਡ ਕਰ ਦਾਂਗੇ। ਇੱਕ ਵਾਰੀ ਹਿਲਾ ਦਾਂਗੇ ਚੰਗੀ ਤਰ੍ਹਾਂ ਅਤੇ ਮੱਠੀ ਜਿਹੀ ਆਂਚ ਤੇ ਇਹਨੂੰ ਢੱਕ ਕੇ ਪੱਕਣ ਦੇਵਾਂਗੇ।
ਤੇ ਹਰ ਵਾਰ ਦੀ ਤਰ੍ਹਾਂ ਰੁਚੀ ਅੱਜ ਵੀ ਮੇਰੇ ਕੋਲ ਆ ਕੇ ਬੈਠੀ ਆ। ਰੁਚੀ, ਇੰਨੀ ਗਰਮੀ 'ਚ ਕੀ ਕਰਦੀ ਆ ਰੁਚੀ? ਦੇਖਦੇ ਆਪਾਂ ਵੀ ਆਪਣੇ ਚੌਲ ਬਣ ਗਿਆ ਕਿ ਨਹੀਂ ਬਣ ਗਿਆ। ਬਸ ਥੋੜਾ ਜਿਹਾ ਟਾਈਮ ਹੋਰ ਲੈਣਗੇ। ਦੇਖੋ ਕਿੰਨੇ ਖਿਲੇ ਖਿਲੇ ਚੌਲ ਬਣੇ ਆ। ਪਾਣੀ ਸੁੱਕ ਗਿਆ ਸਾਰਾ ਇਹਨਾਂ ਦਾ। ਗਰਮੀ ਲੱਗਦੀ ਸੀ ਰੁਚੀ? ਹੂੰ ਬਸ ਆਪਾਂ ਇਹਨਾਂ ਨੂੰ ਇੱਕ ਦੋ ਮਿੰਟਾਂ ਲਈ ਹੋਰ ਢੱਕ ਦਾਂਗੇ, ਬੰਦ ਕਰ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ। ਕੱਲਾ ਕੱਲਾ ਚੌਲ ਬਣ ਕੇ ਆਪਣੇ ਤਿਆਰ ਨੇ। ਹਾਂਜੀ, ਤਿਆਰ ਹੈ ਗਰਮਾ ਗਰਮ ਦਾਲ ਅਤੇ ਚਾਵਲ।